ਜਿਨ੍ਹਾਂ ਨੇ ਮੈਨੂੰ ਇੰਨਾ ਪਿਆਰ ਦਿੱਤਾ, ਕਿਉਂਕਿ 10 ਦਿਨਾਂ ਦੇ ਵਿੱਚ ਕੋਈ 15 ਤੋਂ 20 ਵੋਟਾਂ ਤੋਂ ਮੈਂ ਆਪਣੀ ਹਾਰ ਨਹੀਂ ਸਮਝਦਾ, ਇਹ ਮੇਰੀ ਜਿੱਤ ਦਾ ਫਤਵਾ ਸੀ। ਸਭ ਤੋਂ ਪਹਿਲਾਂ ਅੱਜ ਸਾਡੇ ਜਿਹੜਾ ਤਾਰਾਂ ਦਾ ਮੇਨ ਮਸਲਾ ਸੀ ਜਿਹੜਾ ਤਾਰਾਂ ਦਾ, ਜਿਹਦੇ ਵਿੱਚ ਕਾਫੀ ਪਰਿਵਾਰਾਂ ਦੇ ਵਿੱਚ ਕਈ ਨੁਕਸਾਨ ਵੀ ਹੋਏ ਆ, ਤੇ ਅੱਜ ਉਹ ਮੇਨ ਤਾਰਾਂ ਦਾ ਮਸਲਾ ਜਿਹੜਾ ਐਸਡੀਓ ਸਾਹਿਬ ਨੂੰ ਲੈ ਕੇ, ਜੇਈ ਸਾਹਿਬ ਨੂੰ ਲੈ ਕੇ, ਉਹਨਾਂ ਦੀ ਸਾਰੀ ਸਮੁੱਚੀ ਟੀਮ ਨੂੰ ਲੈ ਕੇ, ਨਾਲ ਆਪਣੀ ਟੀਮ ਨੂੰ ਲੈ ਕੇ ਉਹ ਮਸਲੇ ਦਿਖਾਏ ਗਏ ਆ ਤੇ ਪਹਿਲ ਦੇ ਆਧਾਰ ਤੇ ਉਹ ਕੰਮ ਕੀਤੇ ਜਾਣਗੇ। ਦੇਖੋ ਜੀ, ਇਹ ਲੋਕਾਂ ਦਾ ਪਿਆਰ ਹੀ ਮੈਨੂੰ ਆਪਣੀ ਵਾਰਡ ਨੰਬਰ 24 'ਚ ਖਿੱਚ ਲਿਆਇਆ ਆ। ਮਤਲਬ ਕਿ ਇਹ 'ਚ ਕੋਈ ਹਾਰ ਜਿੱਤ ਦੀ ਗੱਲ ਨਹੀਂ ਆ ਕੋਈ, ਕਿਉਂਕਿ ਇਹ ਲੋਕਾਂ ਨੇ ਮੈਨੂੰ ਇੰਨਾ ਪਿਆਰ ਦਿੱਤਾ ਆ, ਉਹ ਪਿਆਰ ਕਰਕੇ ਹੀ ਮੈਂ ਲੋਕਾਂ ਦੇ ਵਿੱਚ, ਮੈਂ ਇਹ ਗਲੀਆਂ ਦੇ ਵਿੱਚ ਡੋਰ ਟੂ ਡੋਰ, ਘਰ ਘਰ ਜਾ ਕੇ ਮੈਂ ਪੁੱਛ ਰਿਹਾ ਕਿ ਹਾਂ ਜੀ, ਕੋਈ ਕੰਮਕਾਰ ਹੈਗਾ ਤੇ ਮੈਨੂੰ ਤੁਸੀਂ ਦੱਸੋ। ਜਿਹੜੇ ਨਸ਼ਾ ਵੇਚ ਰਹੇ ਆ, ਉਹਨਾਂ ਨੂੰ ਚੇਤਾਵਨੀ ਆ ਕਿ ਉਹ ਭਰਾ ਹਨਾ ਇਹ ਚੀਜ਼ ਬੰਦ ਕਰ ਦੇਣ, ਆਪਣਾ ਕੋਈ ਮਿਹਨਤ ਵਾਲਾ ਕੋਈ ਕੰਮ ਲੱਭ ਲੈਣ, ਕਿ ਬਾਅਦ ਚ ਉਹਨਾਂ ਕਹਿਣ ਕਿ ਹਾਂ ਨਹੀਂ, ਉਹ ਤਾਂ ਕੋਈ ਕਾਰਵਾਈ ਕੀਤੀ ਜਾਊਗੀ ਨਹੀਂ ਤੇ। ਬਾਕੀ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਨਸ਼ੇ ਦੇ ਵਿੱਚ ਇਹ ਮੈਂ ਇੱਕ ਆਪਣੀ ਐਨਜੀਓ ਵੀ ਬਣਾਈ ਆ, ਜਿਹੜਾ ਪਹਿਲ ਦੇ ਆਧਾਰ ਤੇ ਜਿਹੜੇ ਭਰਾ ਹਾਂ ਨਸ਼ਾ ਕਰ ਰਹੇ ਆ ਹਨਾ, ਉਹਨਾਂ ਦਾ ਛਡਾਇਆ ਵੀ ਜਾ ਰਿਹਾ। ਕਈ ਇਹੋ ਜਿਹੇ ਪਰਿਵਾਰ ਆ ਜਿਨ੍ਹਾਂ ਦਾ ਨਸ਼ਾ ਛਡਾਇਆ ਵੀ ਗਿਆ ਆ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਗਿੱਲ ਲਾਲੀ ਤੇ ਤੁਸੀਂ ਜੁੜੇ ਹੋ NATION POST ਚੈਨਲ ਦੇ ਨਾਲ। ਦੋਸਤੋ, ਚੁਣਾਵੀ ਮਾਹੌਲ ਦੇ ਵਿੱਚ ਵੱਡੇ ਵਾਅਦੇ ਤੇ ਵੱਡੇ ਦਾਅਵਿਆਂ ਦੇ ਨਾਲ ਜਿਹੜੇ ਉਮੀਦਵਾਰ ਨੇ ਜਨਤਾ ਦੇ ਦਰਬਾਰ ਜਾਂਦੇ ਨੇ, ਪਰ ਬਹੁਤ ਹੀ ਵਿਰਲੇ ਹੁੰਦੇ ਨੇ ਜਿਹੜੇ ਚੋਣਾਂ ਹਾਰਨ ਤੋਂ ਬਾਅਦ ਵੀ ਜਨਤਾ ਦੇ ਦਰਬਾਰ ਹਾਜ਼ਰੀ ਭਰਦੇ ਨੇ। ਅੱਜ ਅੰਮ੍ਰਿਤਸਰ ਦੀ ਵਾਰਡ ਨੰਬਰ 24 ਦੇ ਵਿੱਚ ਪਹੁੰਚੇ ਆ, ਜਿੱਥੇ ਆਮ ਆਦਮੀ ਪਾਰਟੀ ਦਾ ਉਮੀਦਵਾਰ ਰਹੇ ਨੇ ਚਰਨਜੀਤ ਸਿੰਘ ਮਹਾਂਤੀ ਪਹਿਲਵਾਨ ਜੀ। ਉਹ ਹਾਰਨ ਤੋਂ ਬਾਅਦ ਚੋਣਾਂ ਦੇ ਵਿੱਚ ਤਾਂ ਹਾਰ ਮਿਲੀ ਹੈ, ਪਰ ਫਿਰ ਵੀ ਜਨਤਾ ਦਾ ਪਿਆਰ ਉਹਨਾਂ ਨੂੰ ਮਿਲ ਰਿਹਾ ਹੈ ਤੇ ਜਨਤਾ ਦੇ ਦਰਬਾਰ ਪਹੁੰਚੇ ਹੋਏ ਨੇ, ਉਹਨਾਂ ਦੀਆਂ ਸਮੱਸਿਆਵਾਂ ਸੁਣ ਰਹੇ ਨੇ। ਤੇ ਵਾਰਡ ਨੰਬਰ 24 ਦੇ ਵਿੱਚ ਮੌਜੂਦ ਹੈ ਅੰਮ੍ਰਿਤਸਰ ਦੀ ਮਹਾਂਤੀ ਭਲਵਾਨ ਜੀ ਸਾਡੇ ਨਾਲ ਨੇ। ਮਹਾਂਤੀ ਵੀਰੇ, ਬਹੁਤ ਸਾਰੇ ਉਮੀਦਵਾਰ ਨੇ ਚੋਣਾਂ ਦੇ ਵਿੱਚ ਤਾਂ ਜਾਂਦੇ ਨੇ ਜਨਤਾ ਦੇ ਦਰਬਾਰ, ਵੱਡੇ ਵਾਅਦੇ ਤੇ ਵੱਡੇ ਦਾਅਵੇ ਹੁੰਦੇ ਨੇ, ਪਰ ਜਦੋਂ ਚੋਣਾਂ ਹਾਰ ਜਾਂਦੇ ਨੇ ਨਾ, ਬਹੁਤ ਵਿਰਲੇ ਨਜ਼ਰ ਆਉਂਦੇ ਨੇ। ਪਰ ਤੁਸੀਂ ਅੱਜ ਵੀ ਜਨਤਾ ਦੇ ਦਰਬਾਰ ਪਹੁੰਚ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ, ਕਿਉਂ ਲੋੜ ਪਈ ਹੈ?
ਪਹਿਲੋਂ ਤਾਂ ਮੈਂ ਮੈਡਮ ਜੀਵਨ ਜੋਤ ਕੌਰ, ਜਿਹੜੇ ਸਾਡੇ ਇਸ ਈਸਟ ਹਲਕੇ ਦੇ ਐਮਐਲਏ ਸਾਹਿਬ ਆ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਵਾਂ ਕਿ ਜਿਨ੍ਹਾਂ ਨੇ ਇੱਕ ਵਰਕਰ ਨੂੰ ਟਿਕਟ ਦੇ ਕੇ ਵਾਕਈ ਸਾਬਤ ਕੀਤਾ ਕਿ ਇੱਕ ਆਮ ਪਾਰਟੀ ਇੱਕ ਵਰਕਰ ਦੀ ਸਪੋਰਟ 'ਚ ਖੜੀ ਆ ਤੇ ਹਮੇਸ਼ਾ ਖੜੀ ਰਹੂਗੀ। ਤੇ ਦੂਸਰੇ ਨੰਬਰ ਤੇ ਵਾਰਡ ਨੰਬਰ 24 ਦੇ ਮੈਂ ਸਾਰੇ ਹੀ ਆਪਣੇ ਪਰਿਵਾਰਾਂ ਦਾ, ਆਪਣੀ ਟੀਮ ਦਾ, ਮਤਲਬ ਕਿ ਕੱਲੇ ਕੱਲੇ ਉਹ ਪਰਿਵਾਰ ਦਾ ਮੈਂ ਧੰਨਵਾਦ ਕਰਦਾ ਵਾਂ ਜਿਨ੍ਹਾਂ ਨੇ ਮੈਨੂੰ ਇੰਨਾ ਪਿਆਰ ਦਿੱਤਾ, ਕਿਉਂਕਿ 10 ਦਿਨਾਂ ਦੇ ਵਿੱਚ ਕੋਈ 15 ਤੋਂ 20 ਵੋਟਾਂ ਤੋਂ ਮੈਂ ਆਪਣੀ ਹਾਰ ਨਹੀਂ ਸਮਝਦਾ, ਇਹ ਮੇਰੀ ਜਿੱਤ ਦਾ ਫਤਵਾ ਸੀ, ਕਿਉਂਕਿ ਲੋਕਾਂ ਨੇ ਜਿੰਨਾ ਮੈਨੂੰ ਪਿਆਰ ਦਿੱਤਾ ਆ। ਤੇ ਮੈਂ ਵੇਖਣ ਡਿਆ ਕਿ ਉਸ ਟਾਈਮ ਮੀਟਿੰਗਾਂ ਦੇ ਵਿੱਚ ਜੋ ਵੱਡੀਆਂ ਵੱਡੀਆਂ ਮੇਨ ਮੁਸ਼ਕਲਾਂ ਸੀ, ਜਿੱਦਾਂ ਤਾਰਾਂ ਦੇ ਮਸਲੇ ਸੀ, ਹੋਰ ਸੀਵਰ ਦੀ ਪ੍ਰੋਬਲਮ ਸੀ, ਜੋ ਛੋਟੀਆਂ ਛੋਟੀਆਂ ਪ੍ਰੋਬਲਮਾਂ ਸੀ ਕਿ ਪਰ ਸਭ ਤੋਂ ਪਹਿਲਾਂ ਅੱਜ ਸਾਡੇ ਜਿਹੜਾ ਤਾਰਾਂ ਦਾ ਮੇਨ ਮਸਲਾ ਸੀ ਜਿਹੜਾ ਤਾਰਾਂ ਦਾ, ਜਿਹਦੇ ਵਿੱਚ ਕਾਫੀ ਪਰਿਵਾਰਾਂ ਦੇ ਵਿੱਚ ਕਈ ਨੁਕਸਾਨ ਵੀ ਹੋਏ ਆ, ਤੇ ਅੱਜ ਉਹ ਮੇਨ ਤਾਰਾਂ ਦਾ ਮਸਲਾ ਜਿਹੜਾ ਐਸਡੀਓ ਸਾਹਿਬ ਨੂੰ ਲੈ ਕੇ, ਜੇਈ ਸਾਹਿਬ ਨੂੰ ਲੈ ਕੇ, ਉਹਨਾਂ ਦੀ ਸਾਰੀ ਸਮੁੱਚੀ ਟੀਮ ਨੂੰ ਲੈ ਕੇ, ਨਾਲ ਆਪਣੀ ਟੀਮ ਨੂੰ ਲੈ ਕੇ ਉਹ ਮਸਲੇ ਦਿਖਾਏ ਗਏ ਆ ਤੇ ਪਹਿਲ ਦੇ ਆਧਾਰ ਤੇ ਉਹ ਕੰਮ ਕੀਤੇ ਜਾਣਗੇ।
ਮਹੰਤ ਜੀ, ਮੈਂ ਪਹਿਲਾਂ ਵੀ ਦੱਸਿਆ ਕਿ ਚੋਣਾਂ ਦੇ ਵਿੱਚ ਤਾਂ ਵੱਡੇ ਵਾਅਦੇ ਤੇ ਵੱਡੇ ਦਾਅਵੇ ਹੁੰਦੇ ਨੇ, ਹਰ ਉਮੀਦਵਾਰ ਨੂੰ ਹੁੰਦਾ ਕਿ ਮੈਂ ਜਿੱਤਣਾ ਤੇ ਵੋਟਾਂ ਲੈਣੀਆਂ, ਪਰ ਚੋਣਾਂ ਹਾਰਨ ਤੋਂ ਬਾਅਦ ਪਹਿਲੀ ਵਾਰੀ ਨਜ਼ਰ ਆ ਰਿਹਾ ਕਿ ਕੋਈ ਬੰਦਾ ਜਿਹੜਾ ਅੱਜ ਵੀ ਸਮੱਸਿਆਵਾਂ ਸੁਣ ਰਿਹਾ ਤੇ ਵਾਰਡ ਦੇ ਬੰਦਿਆਂ ਨੂੰ ਮਿਲ ਰਿਹਾ, ਜਨਤਾ ਦੇ ਦਰਬਾਰ ਜਾ ਰਿਹਾ। ਕਿਉਂ ਅੱਜ ਲੋੜ ਪਈ ਹੈ? ਵੋਟਾਂ ਤਾਂ ਹੁਣ ਬਹੁਤ ਦੂਰ ਨੇ ਅਜੇ।
ਨਹੀਂ ਨਹੀਂ, ਵੇਖੋ ਜੀ, ਇਹ ਲੋਕਾਂ ਦਾ ਪਿਆਰ ਹੀ ਮੈਨੂੰ ਆਪਣੀ ਵਾਰਡ ਨੰਬਰ 24 'ਚ ਖਿੱਚ ਲਿਆਇਆ ਆ। ਮਤਲਬ ਕਿ ਇਹ 'ਚ ਕੋਈ ਹਾਰ ਜਿੱਤ ਦੀ ਗੱਲ ਨਹੀਂ ਆ ਕੋਈ, ਕਿਉਂਕਿ ਇਹ ਲੋਕਾਂ ਨੇ ਮੈਨੂੰ ਇੰਨਾ ਪਿਆਰ ਦਿੱਤਾ ਆ, ਉਹ ਪਿਆਰ ਕਰਕੇ ਹੀ ਮੈਂ ਲੋਕਾਂ ਦੇ ਵਿੱਚ, ਮੈਂ ਇਹ ਗਲੀਆਂ ਦੇ ਵਿੱਚ ਡੋਰ ਟੂ ਡੋਰ, ਘਰ ਘਰ ਜਾ ਕੇ ਮੈਂ ਪੁੱਛ ਰਿਹਾ ਕਿ ਹਾਂ ਜੀ, ਕੋਈ ਕੰਮਕਾਰ ਹੈਗਾ ਤੇ ਮੈਨੂੰ ਤੁਸੀਂ ਦੱਸੋ। ਇਹ ਤੁਹਾਡਾ ਪੁੱਤਰ ਦਿਨ ਰਾਤ ਇਸ ਵਾਰਡ ਦੇ ਵਿੱਚ ਹਾਜ਼ਰ ਆ ਜੀ।
ਪਰ ਮੈਂ ਦੇਖ ਰਿਹਾ ਇਹ ਸਮੱਸਿਆਵਾਂ ਵੀ ਬਹੁਤ ਜ਼ਿਆਦੀਆਂ ਨੇ ਇਸ ਵਾਰਡ ਦੇ ਵਿੱਚ, ਚਾਹੇ ਜੋ ਵੀ ਹੈ ਬਿਜਲੀ ਦੀਆਂ ਤਾਰਾਂ ਜਿਹੜੀਆਂ ਨੇ, ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਬਿਜਲੀ ਦੀਆਂ ਤਾਰਾਂ ਜਿਹੜੀਆਂ ਨੇ ਹਾਈ ਵੋਲਟੇਜ ਤਾਰਾਂ ਨੇ, ਤਾਂ ਨੇੜੇ ਦੇ ਘਰਾਂ ਦੇ ਕੋਈ ਦਰਵਾਜ਼ੇ ਬੰਦ ਨਹੀਂ ਹੋ ਰਹੇ, ਕਿਸੇ ਦੀਆਂ ਬਾਰੀਆਂ ਨਹੀਂ ਖੁੱਲ ਰਹੀਆਂ, ਤਾਂ ਕਿਵੇਂ ਹੱਲ ਹੋਏਗਾ?
ਇਹ ਵੇਖੋ ਜੀ, ਇਹ ਸਮੱਸਿਆ ਅਸੀਂ ਪਹਿਲੋਂ ਹੀ ਇਲੈਕਸ਼ਨ ਦੇ ਵਿੱਚ ਮੈਂ ਉਹ 10 ਦਿਨਾਂ ਦੇ ਵਿੱਚ ਆਪਣੀ ਟੀਮ ਦੇ ਨਾਲ ਇਕੱਲੀ ਇਕੱਲੀ ਸਮੱਸਿਆ ਵੇਖ ਲਈ। ਉਹਨਾਂ ਸਮੱਸਿਆ ਵਿੱਚੋਂ ਸਭ ਤੋਂ ਵੱਡੀ ਸਮੱਸਿਆ ਮੈਨੂੰ ਇਹੋ ਹੀ ਜਿਹੜੀ ਮੇਨ ਆ ਤਾਰਾਂ ਦੀ ਪ੍ਰੋਬਲਮ ਇਹ ਇਸ ਵਾਰਡ ਦੇ ਵਿੱਚ ਆ ਰਹੀ ਸੀ। ਚਲੋ ਸਮੱਸਿਆ ਹੋਰ ਵੀ ਆ, ਪਾਣੀ ਦੀ ਪ੍ਰੋਬਲਮ ਵੀ ਹੈਗੀ, ਸੀਵਰ ਦੀ ਪ੍ਰੋਬਲਮ ਵੀ ਹੈਗੀ ਆ, ਪਰ ਪਹਿਲ ਦੇ ਆਧਾਰ ਤੇ ਜਿਹੜੇ ਕੰਮ ਹੈਗੇ ਸਾਡੇ ਜਿਹੜੇ ਇਹ ਆਪਣਾ ਕਈ ਜਗ੍ਹਾ ਮੈਂ ਵੇਖਦਾ ਬੱਤੀ ਡਿਮ ਆ ਰਹੀ ਆ ਤੇ ਤਾਰਾਂ ਜਿਹੜੀਆਂ ਹਾਈ ਵੋਲਟ ਤਾਰਾਂ ਘਰਾਂ ਦੇ ਉੱਪਰੋਂ ਲੰਘ ਰਹੀਆਂ ਆ, ਤੇ ਉਹ ਪਹਿਲ ਦੇ ਆਧਾਰ ਤੇ ਉਹ ਕੰਮ ਕਰਾਏ ਜਾਣਗੇ।
ਨਸ਼ੇ ਦਾ ਮੁੱਦਾ ਸਭ ਤੋਂ ਵੱਧ ਰਹਿੰਦਾ ਜਦੋਂ ਵੀ ਹੁੰਦਾ, ਜਦੋਂ ਵੀ ਚੋਣਾਂ ਹੁੰਦੀਆਂ ਨੇ, ਚਾਹੇ ਉਹ ਐਮਐਲਏ ਦੀਆਂ ਚੋਣਾਂ ਹੋਣ, ਚਾਹੇ ਐਮਪੀ ਦੀਆਂ ਚੋਣਾਂ ਹੋਣ, ਚਾਹੇ ਐਮਸੀ ਦੀਆਂ ਚੋਣਾਂ ਹੋਣ, ਤੇ ਨਸ਼ੇ ਦੇ ਮੁੱਦੇ ਤੇ ਜ਼ਰੂਰ ਵੋਟਾਂ ਲਈਆਂ ਜਾਂਦੀਆਂ ਨੇ ਕਿ ਨਸ਼ਾ ਜਿਹੜਾ ਬੰਦ ਹੋਏਗਾ, ਪਰ ਹੱਲ ਨਹੀਂ ਹੁੰਦਾ। ਤੁਸੀਂ ਆਮ ਆਦਮੀ ਪਾਰਟੀ ਤੋਂ ਚੋਣ ਲੜੇ ਹੋ, ਤੁਹਾਡੀ ਸਰਕਾਰ ਸੱਤਾ ਦੇ ਵਿੱਚ ਹੈ, ਪਰ ਅਜੇ ਵੀ ਨਸ਼ਾ ਉਸ ਤਰ੍ਹਾਂ ਹੀ ਚੱਲ ਰਿਹਾ, ਕਿਵੇਂ ਬੰਦ ਹੋ ਪਾਏਗਾ?
ਵੇਖੋ ਜੀ, ਹਰ ਇੱਕ ਇੱਕ ਪਾਰਟੀ ਦਾ ਆਪਣਾ ਕੰਮ ਕਰਾਉਣ ਦਾ ਤਰੀਕਾ ਹੁੰਦਾ ਆ। ਚਲੋ ਇਹ ਮੈਂ ਇਹ ਨਹੀਂ ਕਹਿੰਦਾ ਕਿ ਕੋਈ ਨਸ਼ਾ ਖਤਮ ਹੋ ਗਿਆ ਆ। ਜੇ ਕਾਂਗਰਸ ਦੇ ਵਿੱਚ ਹੀ ਤਾਂ ਕਾਂਗਰਸ 'ਚ ਵੀ ਨਸ਼ਾ ਸੀ, ਅਕਾਲੀ ਦਲ ਹੀ ਅਕਾਲੀ ਦਲ ਦੇ ਵਿੱਚ ਇਹ ਨਸ਼ਾ ਸੀ। ਹਾਂ, ਜਦੋਂ ਦੀ ਆਮ ਪਾਰਟੀ ਆਈ ਆ, ਇਹ ਚੀਜ਼ ਦਾ ਕਾਫੀ ਫਰਕ ਪਿਆ ਆ। ਆਪਾਂ ਇਹ ਨਹੀਂ ਕਹਿ ਸਕਦੇ ਫਰਕ ਨਹੀਂ ਪਿਆ। ਬਾਕੀ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਨਸ਼ੇ ਦੇ ਵਿੱਚ ਇਹ ਮੈਂ ਇੱਕ ਆਪਣੀ ਐਨਜੀਓ ਵੀ ਬਣਾਈ ਆ, ਜਿਹੜਾ ਪਹਿਲ ਦੇ ਆਧਾਰ ਤੇ ਜਿਹੜੇ ਭਰਾ ਹਾਂ ਨਸ਼ਾ ਕਰ ਰਹੇ ਆ ਹਨਾ, ਉਹਨਾਂ ਦਾ ਛਡਾਇਆ ਵੀ ਜਾ ਰਿਹਾ। ਕਈ ਇਹੋ ਜਿਹੇ ਪਰਿਵਾਰ ਆ ਜਿਨ੍ਹਾਂ ਦਾ ਨਸ਼ਾ ਛਡਾਇਆ ਵੀ ਗਿਆ ਆ, ਕਿ ਚਲੋ ਉਹ ਚੀਜ਼ਾਂ ਆਪਾਂ ਕੈਮਰੇ ਅਗਾੜੀ ਨਹੀਂ ਸਾਹਮਣੇ ਲਿਆ ਸਕਦੇ, ਪਰ ਇਹ ਚੀਜ਼ ਤੇ ਅਸੀਂ ਪਹਿਲ ਦੇ ਆਧਾਰ ਤੇ ਕੰਮ ਕਰਦੇ ਆ। ਬਾਕੀ ਮੇਰੀ ਸਭ ਤੋਂ ਪਹਿਲਾਂ ਇਹ ਖਾਸ ਕਰਕੇ ਇਹਨਾਂ ਨੂੰ ਇੱਕ ਚੇਤਾਵਨੀ ਆ ਮੇਰੇ ਵਾਰਡ ਨੰਬਰ 24 ਦੇ ਹਨਾ, ਕਿ ਜਿਹੜੇ ਨਸ਼ਾ ਵੇਚ ਰਹੇ ਆ ਉਹਨਾਂ ਨੂੰ ਚੇਤਾਵਨੀ ਆ ਕਿ ਉਹ ਭਰਾ ਹਨਾ ਇਹ ਚੀਜ਼ ਬੰਦ ਕਰ ਦੇਣ, ਆਪਣਾ ਕੋਈ ਮਿਹਨਤ ਵਾਲਾ ਕੋਈ ਕੰਮ ਲੱਭ ਲੈਣ, ਕਿ ਬਾਅਦ ਚ ਉਹਨਾਂ ਇਹ ਕਹਿਣ ਕਿ ਹਾਂ ਨਹੀਂ, ਉਹ ਤਾਂ ਕੋਈ ਕਾਰਵਾਈ ਕੀਤੀ ਜਾਊਗੀ ਨਹੀਂ ਤੇ।
ਤਾਂ ਅੱਜ ਤੁਸੀਂ ਜਨਤਾ ਦੇ ਦਰਬਾਰ ਪਹੁੰਚੇ ਹੋ, ਮੈਂ ਦੇਖ ਰਿਹਾ ਜਿੱਥੇ ਜਨਤਾ ਵੀ ਤੁਹਾਨੂੰ ਪਿਆਰ ਦੇ ਰਹੀ ਹੈ, ਵਿਚਰ ਰਹੇ ਹੋ ਤੁਸੀਂ, ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਇੰਝ ਹੀ ਵਿਚਰਦੇ ਰਹੋਗੇ ਜਾਂ ਅੱਜ ਦਾ ਦਿਨ ਹੀ ਆਏ ਹੋ?
ਨਹੀਂ ਨਹੀਂ, ਬਿਲਕੁਲ ਜੀ, ਅੱਜ ਦਾ ਦਿਨ ਤੇ ਪਹਿਲੀ ਸਟਾਰਟਿੰਗ ਹੈਗੀ ਆ ਜੀ। ਇਹ ਪੁੱਤਰ ਜਿੱਥੋਂ ਹੀ ਜਿੰਨਾ ਇਹਨਾਂ ਪਿਆਰ ਦਿੱਤਾ ਹੈ ਸਾਰੇ ਵਾਰਡ ਵਾਸੀਆਂ ਨੇ, ਹਨਾ, ਜੇ ਮੈਂ ਹਾਰ ਕੇ ਗਲੀ ਗਲੀ ਵਿੱਚ ਆ ਰਿਹਾ ਆ, ਦਿਨ ਰਾਤ ਇਹ ਮੈਂ ਪਰਿਵਾਰ ਦੇ ਵਿੱਚ ਆਪਣੇ, ਹਨਾ, ਵਾਰਡ ਦੇ ਵਿੱਚ ਇਹਨਾਂ ਕੋਲ ਹੀ ਆ। ਇਹ ਦਿਨ ਰਾਤ ਜਦੋਂ ਮਰਜ਼ੀ ਮੈਨੂੰ ਫੋਨ ਕਰਨਗੇ, ਮੈਂ ਹਮੇਸ਼ਾ ਇਹਨਾਂ ਕੋਲ 24 ਘੰਟੇ ਖੜਾ ਨਜ਼ਰ ਆਊਂਗਾ।
ਮੰਨਦੇ ਵੀਰੇ, ਅੱਜ ਐਸਡੀਓ ਸਾਹਿਬ ਵੀ ਪਹੁੰਚੇ ਨੇ, ਜੇਈ ਸਾਹਿਬ ਵੀ ਪਹੁੰਚੇ ਨੇ, ਕੀ ਭਰੋਸਾ ਦਿੱਤਾ? ਇਹ ਤਾਰਾਂ ਦਾ ਮਸਲਾ ਹੱਲ ਹੋਣ ਦੇ ਵਿੱਚ ਹੋ ਜਾਏਗਾ ਮਸਲਾ ਹੱਲ ਜਾਂ ਇਹ ਵੀ ਜਿਹੜੇ ਠੰਡੇ ਬਿਸਤਰੇ ਦੇ ਵਿੱਚ ਪੈ ਜੇ?
ਨਹੀਂ ਨਹੀਂ ਜੀ, ਆਪਾਂ ਇਸੇ ਕਰਕੇ ਆਪਾਂ ਕੰਮ ਹੀ ਓਨੇ ਕੁ ਵਿਖਾਏ ਆ ਕਿ ਜਿਹੜੇ ਔਨ the spot ਜਿਹੜੇ ਹੱਲ ਹੋ ਸਕੇ, ਕਿਉਂਕਿ ਕਈ ਮੈਂ ਕੰਮ ਵੇਖਣ ਦੇ ਕਾਫੀ ਲੰਬੇ ਆ, ਉਹਨਾਂ ਨੂੰ ਇਹ ਟਾਈਮ ਲੱਗ ਜਾਣਾ ਆ। ਪਰ ਖਾਸ ਕਰਕੇ ਤੁਸੀਂ ਵੇਖਿਆ ਹੋਊਗਾ ਕਿ ਕੱਲ ਸਾਡੀ ਈਸਟ ਹਲਕੇ ਦੀ ਜਿਹੜੇ ਆਪਣੇ ਜੀਵਨ ਜੋਤ ਮੈਡਮ ਆ, ਉਹਨਾਂ ਨੇ ਖਾਸ ਕਰਕੇ ਸਾਰੇ ਅਫਸਰ ਸਾਹਿਬਾਨਾਂ ਦੀ ਮੀਟਿੰਗ ਲਈ ਆ। ਉਹਨਾਂ ਨੂੰ ਸਖਤੀ ਤੌਰ ਤੇ ਉਹਨਾਂ ਨੂੰ ਆਦੇਸ਼ ਦਿੱਤੇ ਆ ਕਿ ਜਲਦੀ ਤੋਂ ਜਲਦੀ ਪਹਿਲ ਦੇ ਆਧਾਰ ਤੇ, ਹਨਾ, ਜਿਹੜੇ ਕੰਮ ਬਣਦੇ ਆ ਉਹ ਕੀਤੇ ਜਾਣ।
ਹੋਰ ਵੀ ਵੀਰ ਸਾਡੇ ਨਾਲ ਮੌਜੂਦ ਨੇ। ਬਾਈ ਜੀ, ਜ਼ਿਆਦਾਤਰ ਜਿਹੜੇ ਚੋਣਾਂ ਹੁੰਦੀਆਂ ਨੇ ਨਾ, ਜਦੋਂ ਉਮੀਦਵਾਰ ਨੇ ਵੋਟਾਂ ਲੈਣੀਆਂ ਹੁੰਦੀਆਂ ਤਾਂ ਉਦੋਂ ਜਨਤਾ ਦੇ ਦਰਬਾਰ ਜ਼ਰੂਰ ਪਹੁੰਚਦੇ ਨੇ, ਪਰ ਮਹਾਂਤੀ ਪਹਿਲਵਾਨ ਜੀ ਚੋਣਾਂ ਦੇ ਵਿੱਚ ਤਾਂ ਹਾਰ ਮਿਲੀ ਹੈ, ਪਰ ਫਿਰ ਵੀ ਜਨਤਾ ਦੇ ਦਰਬਾਰ ਪਹੁੰਚੇ ਨੇ। ਕੀ ਸਮੱਸਿਆਵਾਂ ਆ ਰਹੀਆਂ ਤੁਹਾਡੀਆਂ ਤੇ ਕਿਹੜੀਆਂ ਸਮੱਸਿਆਵਾਂ ਜਿਹੜੀਆਂ ਦੱਸੀਆਂ?
ਦੇਖੋ, ਸਾਡੇ ਭਲਵਾਨ ਜੀ ਨੇ ਤੁਹਾਨੂੰ ਪਹਿਲਾਂ ਹੀ ਦੱਸਤਾ ਕਿ ਮੈਂ ਹਾਰ ਤੋਂ ਬਾਅਦ ਵੀ ਸੇਵਾ 'ਚ ਆ, ਕਿਉਂਕਿ ਇੰਨਾ ਕੁ ਪਿਆਰ ਮਿਲਿਆ ਨਾ 24 ਨੰਬਰ ਵਾਰਡ 'ਚ ਭਲਵਾਨ, ਉਹ ਇਸ ਕਰਕੇ ਦੁਬਾਰਾ ਇਸ ਵਾਰਡ ਦੇ ਵਿੱਚ ਆ। ਹਰ ਘਰ ਦੇ ਵਿੱਚ ਸਮੱਸਿਆ ਜਾ ਕੇ ਸੁਣਨ ਦੇ ਨੇ। ਮੇਨ ਮੁੱਦਾ ਜਿਹੜਾ ਤਾਰਾਂ ਦਾ ਹੀ ਜ਼ਿਆਦਾ ਆਉਣ ਡਿਆ, ਕਿਉਂਕਿ ਸੀਵਰੇਜ ਦਾ ਮੁੱਦਾ ਤੇ ਚੱਲਦਾ ਹੀ ਰਹਿੰਦਾ, ਨਾਲੀਆਂ ਦਾ ਚੱਲਦਾ ਹੀ ਰਹਿੰਦਾ। ਜਿਹੜਾ ਮੇਨ ਹਾਈ ਵੋਲਟੇਜ ਤਾਰਾਂ ਦਾ ਨਾ, ਇਹ ਜ਼ਿਆਦਾ ਸੀ। ਭਲਵਾਨ ਜੀ ਨੇ ਸਾਰਿਆਂ ਦੇ ਘਰ ਘਰ ਜਾ ਕੇ ਇਹ ਚੀਜ਼ ਪੁੱਛੀ ਆ ਤੇ ਉਹਦਾ ਹੱਲ ਕਰਾਉਣ ਦਾ ਆਸ਼ਵਾਸਨ ਦਵਾਇਆ, ਔਰ ਐਸਡੀਓ ਸਾਹਿਬ, ਜੇਈ ਸਾਹਿਬ ਨੇ ਪੂਰਾ ਵਿਸ਼ਵਾਸ ਦਿਲਾਇਆ ਇਸ ਚੀਜ਼ ਨੂੰ ਹੱਲ ਕਰਾਉਣ ਦਾ।
ਕੀ ਸਮੱਸਿਆਵਾਂ ਨੇ ਮੇਨ ਤੁਹਾਡੀਆਂ? ਤਾਰਾਂ ਦਾ ਤੇ ਹਾਈ ਵੋਲਟੇਜ ਤਾਰਾਂ ਨੇ, ਕਿੰਨਾ ਕੁ ਡਰ ਬਣਿਆ ਰਹਿੰਦਾ, ਕਿੰਨਾ ਕੁ ਜਾਨ ਮਾਲ ਦਾ ਡਰ ਹੁੰਦਾ, ਕਿਉਂਕਿ ਹੱਥ ਬੱਚੇ ਵੀ ਲਾ ਸਕਦੇ ਨੇ, ਜੇ ਕਿਸੇ ਦਾ ਵੀ ਹੱਥ ਪਹੁੰਚੇ ਤਾਂ ਜਾਨ ਮਾਲ ਦਾ ਡਰ ਰਹਿੰਦਾ।
ਦੇਖੋ, ਤੁਸੀਂ ਵੀ ਨਾਲ ਹੀ ਗਏ, ਤੁਹਾਨੂੰ ਦਿਖਾਈ ਆ ਕੱਲੀ ਕੱਲੀ ਤਾਰ ਕਿਸੇ ਦੇ ਘਰ ਦੇ ਉੱਪਰੋਂ ਚੜ੍ਹਦੀ ਪਈ ਆ, ਕਿਸੇ ਦੇ ਨਾਲ ਲੱਗਦੀ ਪਈ ਆ। ਉਹਦਾ ਵੇਖੋ ਇੱਕੋ ਹੀ ਹੱਲ ਆ, ਜਾਂ ਤੇ ਇਹਦੇ ਕੇਬਲ ਪਊਗੀ ਜਾਂ ਉਹਨੂੰ ਕਿਸੇ ਵੀ ਤਰੀਕੇ ਨਾਲ ਘਰ ਦੇ ਵਿੱਚੋਂ 6 ਫੁੱਟ ਦਾ, 2 ਫੁੱਟ ਦਾ, 4 ਫੁੱਟ ਦਾ ਗੈਪ ਪਾ ਕੇ ਪਿੱਛੇ ਕੀਤੀ ਜਾਵੇ, ਬਸ ਇਹਦਾ ਹੱਲ ਕਰਾਇਆ।
ਤਾਂ ਤਸਵੀਰਾਂ ਜੀ ਅੰਮ੍ਰਿਤਸਰ ਦੇ ਵਾਰਡ ਨੰਬਰ 24 ਦੀਆਂ ਨੇ, ਜਿੱਥੇ ਕਿ ਮਹਾਂਤੀ ਪਹਿਲਵਾਨ ਜਿਹੜੇ ਕਿ ਆਮ ਆਦਮੀ ਪਾਰਟੀ ਤੋਂ ਉਮੀਦਵਾਰ ਸੀ, ਉਹ ਪਹੁੰਚੇ ਨੇ ਤੇ ਅੱਜ ਸਮੱਸਿਆਵਾਂ ਸੁਣ ਰਹੇ ਨੇ ਆਮ ਜਨਤਾ ਦੀਆਂ। ਤਾਂ ਸਾਡੇ ਨਾਲ ਇੱਥੋਂ ਦੇ ਰਹਿਣ ਵਾਲੇ ਵਸਨੀਕ ਮੌਜੂਦ ਨੇ। ਸਰ, ਕਿਵੇਂ ਦੇਖਦੇ ਹੋ, ਕੀ ਸਮੱਸਿਆਵਾਂ ਆ ਰਹੀਆਂ ਨੇ ਤੁਹਾਡੇ ਏਰੀਏ ਦੇ ਵਿੱਚ? ਕਿਉਂਕਿ ਅੱਜ ਮਹਾਂਤੀ ਪਹਿਲਵਾਨ ਜਿਹੜੇ ਉਮੀਦਵਾਰ ਰਹੇ ਨੇ ਆਮ ਆਦਮੀ ਪਾਰਟੀ ਤੋਂ, ਫਿਰ ਦੁਬਾਰਾ ਪਹੁੰਚੇ ਨੇ, ਚਾਹੇ ਚੋਣਾਂ ਦਾ ਮਾਹੌਲ ਨਹੀਂ ਹੈ ਪਰ ਸਮੱਸਿਆਵਾਂ ਸੁਣੀਆਂ ਜਾ ਰਹੀਆਂ ਨੇ, ਕੀ ਸਮੱਸਿਆਵਾਂ?
ਦੇਖੋ ਜੀ, ਪਹਿਲਾਂ ਤੇ ਮਹਾਂਤੀ ਭਲਵਾਨ ਦਾ ਬਹੁਤ ਧੰਨਵਾਦ ਹੈ, ਕਿਉਂਕਿ ਇਹ ਨਾ ਮਾਤਰ 24 ਵੋਟਾਂ ਤੋਂ ਹਾਰ ਕੇ ਅੱਜ ਫੇਰ ਲੋਕਾਂ ਦੇ ਵਿੱਚ ਸੇਵਾ ਕਰ ਰਹੇ ਨੇ ਲੋਕਾਂ ਦੀ। ਸੋ ਲੋਕਾਂ ਦੀ ਜਿਹੜੀ ਮੁਸ਼ਕਲਾਂ ਸੀ, ਹਾਈ ਵੋਲਟੇਜ ਤਾਰਾਂ ਇਹ ਗਲੀਆਂ ਦੇ ਵਿੱਚ ਲਮਕ ਰਹੀਆਂ ਸੀ ਜਿਹੜੀਆਂ, ਉਹਨਾਂ ਦਾ ਐਸਡੀਓ ਸਾਹਿਬ ਨਾਲ ਸਾਰਾ ਐਸਟੀਮੇਟ ਬਣਾ ਕੇ ਤੇ ਉਹਦਾ ਹੱਲ ਕਰਵਾ ਰਹੇ ਨੇ। ਸੀਵਰੇਜ ਦੇ ਪਾਣੀ ਦੀ ਜਿਹੜੀ ਪ੍ਰੋਬਲਮ ਆ, ਗੰਦਾ ਪਾਣੀ ਆਣ ਡਿਆ ਜਾਂ ਸੀਵਰੇਜ ਦੀ ਬਲੋਕੇਜ ਦੀ ਪ੍ਰੋਬਲਮ, ਉਹ ਸਾਰੇ ਹੱਲ ਕਰਾ ਰਹੇ ਨੇ। ਸੋ ਧੰਨਵਾਦ ਹੈ ਮਹਾਂਤੀ ਭਲਵਾਨ ਦਾ, ਇਹਨਾਂ ਦੀ ਟੀਮ ਦਾ, ਜੋ ਸਾਰੇ ਇਲਾਕੇ ਦੇ ਵਿੱਚ ਇਹ ਕੰਮ ਕਰਾ ਰਹੇ ਨੇ।
ਬਾਈ ਜੀ, ਮੈਂ ਦੇਖ ਰਿਹਾ ਤਾਰਾਂ ਦੀਆਂ ਇੰਨੀਆਂ ਕੁ ਪਰੇਸ਼ਾਨੀਆਂ ਨੇ ਨਾ, ਹਾਈ ਵੋਲਟੇਜ ਤਾਰਾਂ ਨੇ, ਜਿਹੜੇ ਦਰਵਾਜ਼ੇ ਨੇ ਉਹ ਨਹੀਂ ਬੰਦ ਹੋ ਰਹੇ, ਬੂਹਿਆਂ ਦੇ ਸਾਹਮਣੇ ਵੀ ਜਾਂਦੀਆਂ ਤਾਰਾਂ, ਤਾਂ ਕਿੰਨਾ ਕੁ ਡਰ ਰਹਿੰਦਾ ਜਾਨ ਮਾਲ ਦਾ ਇਸ ਵੇਲੇ?
ਦੇਖੋ ਜੀ, ਲੋਕਾਂ ਨੂੰ ਬਹੁਤ ਡਰ ਸੀ। ਅੱਜ ਚੌਧਰੀ ਹਰੀ ਸਿੰਘ ਨਗਰ ਗਲੀ ਨੰਬਰ 1 ਦੇ ਵਿੱਚ ਰਮੇਸ਼ ਕੁਮਾਰ ਜੀ ਹੈਗੇ, ਉਹਨਾਂ ਦੇ ਘਰ ਦੇ ਬਾਹਰ ਜਾ ਕੇ ਅੱਜ ਦੇਖਿਆ ਵਾ ਤੇ ਉਹਨਾਂ ਦੇ ਘਰ ਦੀ ਜਿਹੜੀ ਵਿੰਡੋ ਹੈ, ਬਾਰੀ, ਉਹ ਖੁੱਲ੍ਹ ਨਹੀਂ ਰਹੀ। ਤੇ ਉਹਨਾਂ ਦੇ ਬੱਚਿਆਂ ਨੂੰ ਹਮੇਸ਼ਾ ਡਰ ਹੀ ਲੱਗਾ ਰਹਿੰਦਾ ਵਾ ਵੀ ਇਹ ਕਿਤੇ ਬੱਚੇ ਨਾਲ ਨਾ ਚੰਬੜ ਜਾਣ, ਹੁੰਦਾ ਡਰ ਮਾਂ ਪਿਓ ਨੂੰ। ਤੇ ਉਹਦਾ ਮਸਲੇ ਤੇ ਹੱਲ ਭਲਵਾਨ ਜੀ ਨੇ ਆਪਣੀ ਟੀਮ ਦੇ ਨਾਲ, ਐਸਡੀਓ ਸਾਹਿਬ ਦੇ ਨਾਲ ਇਹਨਾਂ ਹੱਲ ਕਰਨ ਦਾ ਵਾਅਦਾ ਕੀਤਾ ਔਰ ਹੱਲ ਹੋ ਹੀ ਜਾਣਾ। ਹੁਣ ਉਹਨਾਂ ਨੇ ਕਿਹਾ ਵੀ ਆਪਾਂ ਐਸਟੀਮੇਟ ਬਣਾ ਕੇ ਇੱਕ ਦੋ ਦਿਨ 'ਚ ਆਪਾਂ ਕੰਮ ਸ਼ੁਰੂ ਕਰ ਦੇਣਾ ਵਾ। ਸੋ ਇਸ ਲਈ ਇਲਾਕਾ ਨਿਵਾਸੀ ਵੀ ਸਾਰੇ ਖੁਸ਼ ਨੇ। ਤੇ ਸੋ ਸਾਨੂੰ ਮਾਣ ਹੈ ਮਹਾਂਤੀ ਤੇ ਕਿ ਮਹਾਂਤੀ ਪਹਿਲਾਂ ਵਾਂਗੂ ਸੇਵਾ ਵਾਂਗੂ ਕੰਮ ਕਰੇਗਾ।
ਠੀਕ ਹੈ, ਬਹੁਤ ਧੰਨਵਾਦ ਜੀ। ਤਾਂ ਤਸਵੀਰਾਂ ਜੀ ਅੰਮ੍ਰਿਤਸਰ ਦੀ ਵਾਰਡ ਨੰਬਰ 24 ਦੀਆਂ ਨੇ, ਜਿੱਥੇ ਕਿ ਉਮੀਦਵਾਰ ਰਹੇ ਨੇ ਆਮ ਆਦਮੀ ਪਾਰਟੀ ਤੋਂ ਚਰਨਜੀਤ ਸਿੰਘ ਮਹਾਂਤੀ, ਚਾਹੇ ਚੋਣਾਂ ਦੇ ਵਿੱਚ ਹਾਰ ਮਿਲੀ ਹੈ ਪਰ ਫਿਰ ਵੀ ਜਨਤਾ ਦਾ ਪਿਆਰ ਲੈ ਰਹੇ ਨੇ। ਤਾਂ ਵਾਰਡ ਨੰਬਰ 24 ਦੇ ਵਿੱਚ ਜਿਹੜੀਆਂ ਸਮੱਸਿਆਵਾਂ ਨੇ ਉਹਨਾਂ ਨੂੰ ਸੁਣਦੇ ਹੋਏ ਨਜ਼ਰ ਆ ਰਹੇ ਨੇ। ਬਿਜਲੀ ਦੀ ਤਾਰਾਂ ਦੀਆਂ ਵੱਡੀਆਂ ਸਮੱਸਿਆਵਾਂ ਜਿਹੜੀ ਨਜ਼ਰ ਆ ਰਹੀ ਸੀ, ਉਸ ਨੂੰ ਐਸਡੀਓ ਸਾਹਿਬ ਨੂੰ ਨਾਲ ਲਿਆ, ਜੇਈ ਸਾਹਿਬ ਨੂੰ ਨਾਲ ਲਿਆ ਤੇ ਉਹਨਾਂ ਨੂੰ ਪੂਰਾ ਜਾਇਜ਼ਾ ਦਿਖਾਇਆ। ਤਾਂ ਉਹਨਾਂ ਨੇ ਵੀ ਭਰੋਸਾ ਦਿੱਤਾ ਕਿ ਥੋੜ੍ਹੇ ਦਿਨਾਂ ਦੇ ਵਿੱਚ ਇਸ ਮਸਲੇ ਦਾ ਹੱਲ ਹੋਏਗਾ। ਗੱਲਬਾਤ ਕਰਦੇ ਹਾਂ ਜੇਈ ਸਾਹਿਬ ਜਿਹੜੇ ਇੱਥੇ ਪਹੁੰਚੇ ਹੋਏ ਨੇ ਉਹਨਾਂ ਨਾਲ ਵੀ ਕਿ ਕਿਵੇਂ ਹੱਲ ਹੋ ਪਾਏਗਾ ਬਿਜਲੀ ਦੀਆਂ ਤਾਰਾਂ ਦਾ ਅਤੇ ਕਿੰਨੇ ਚਿਰ 'ਚ ਹੱਲ ਹੋਏਗਾ। ਜੇਈ ਸਾਹਿਬ ਸਾਡੇ ਨਾਲ ਨੇ। ਸਰ, ਨਾਮ ਕੀ ਹੈ ਤੁਹਾਡਾ?
ਮੇਰਾ ਨਾਮ ਅਵਤਾਰ ਸਿੰਘ ਹੈ ਜੀ।
ਅਵਤਾਰ ਜੀ, ਤੁਸੀਂ ਅੱਜ ਇੱਥੇ ਪਹੁੰਚੇ ਹੋ ਵਾਰਡ ਨੰਬਰ 24 ਦੇ ਵਿੱਚ, ਕੀ ਪਰੇਸ਼ਾਨੀਆਂ ਆ?
ਇਹ ਤੁਸੀਂ ਇਹ ਦੱਸਿਆ ਵੀ ਤਾਰਾਂ ਨੀਵੀਆਂ ਨੇ, ਤਾਰਾਂ ਠੀਕ ਕੀਤੀਆਂ ਜਾਣ ਤੇ ਤਾਰਾਂ ਅਸੀਂ ਜਲਦੀ ਹੀ ਠੀਕ ਕਰ ਦੇਵਾਂਗੇ।
ਪਰ ਬਹੁਤ ਸਾਰੇ ਨੇ ਇਹ ਵੀ ਦੱਸ ਰਹੇ ਨੇ ਕਿ ਹਾਈ ਵੋਲਟੇਜ ਤਾਰਾਂ ਨੇ, ਬੜੀ ਜਾਨ ਦਾ ਡਰ ਬਣਿਆ ਰਹਿੰਦਾ ਹੈ, ਜਾਨ ਮਾਲ ਦਾ ਡਰ ਬਣਿਆ।
ਉਹ ਸਰ, ਮੈਂ ਤਾਂ ਜਦੋਂ ਆਇਆ, ਮਹੀਨਾ ਹੋ ਗਿਆ ਮੈਨੂੰ ਆਏ ਨੂੰ, ਤੇ ਅੱਜ ਹੀ ਮੈਨੂੰ ਪਤਾ ਲੱਗਾ ਤੇ ਮੈਂ ਕਰਦਾ।
ਤਾਂ ਕਿਵੇਂ ਹੱਲ ਹੋਏਗਾ ਸਰ? ਬਹੁਤ ਸਾਰੀਆਂ ਪੂਰੇ ਮੇਰੇ ਖਿਆਲ ਨਾਲ ਮੁਹੱਲੇ ਦੇ ਵਿੱਚ ਹੀ ਤਾਰਾਂ ਜਿਹੜੀਆਂ ਨੇ ਬਹੁਤ ਨੀਵੀਆਂ ਨੇ।
ਸਰ, ਇਹਦੀ ਮੇਨਟੇਨੈਂਸ ਹੋਏਗੀ ਤੇ ਠੀਕ ਕੀਤੇ ਜਾਣਗੇ।
ਜੀ। ਕਿੰਨੇ ਚਿਰ ਤਾਈਂ ਇਹ ਹੱਲ ਹੋ ਜਾਏਗਾ?
ਮੈਂ ਇਸੇ ਮਹੀਨੇ 'ਚ ਕਰ ਦਵਾਂਗਾ, ਜਲਦੀ ਤੋਂ ਜਲਦੀ ਕਰਾਂਗੇ।
ਤਾਂ ਆਮ ਜਨਤਾ ਨੂੰ ਵੀ ਤੁਸੀਂ ਮਿਲ ਰਹੇ ਹੋ, ਕੀ ਦੱਸ ਰਹੇ ਨੇ ਉਹ ਤੁਹਾਨੂੰ?
ਲੋਕੀ ਕਹਿੰਦੇ ਵੀ ਸਾਨੂੰ ਜਿਹੜੀਆਂ ਤਾਰਾਂ ਦੀ ਮੁਸ਼ਕਲ ਆ ਰਹੀ ਹੈ, ਤਾਰਾਂ ਨੀਵੀਆਂ ਨੇ, ਕਰੰਟ ਕਈਆਂ ਨੂੰ ਲੱਗਾ ਵਾ ਤੇ ਇਹਨਾਂ ਨੂੰ ਜਲਦੀ ਹੀ ਠੀਕ ਕਰ ਦੇਵਾਂਗੇ।
ਵੱਡੇ ਅਫਸਰ ਵੀ ਤੁਹਾਡੇ ਪਹੁੰਚੇ ਹੋਏ ਨੇ, ਉਹਨਾਂ ਦੇ ਧਿਆਨ 'ਚ ਲਿਆਂਦਾ ਮਾਮਲਾ?
ਹਾਂਜੀ, ਲਿਆਂਦਾ ਜੀ।
ਮਤਲਬ ਹੱਲ ਹੋ ਜਾਏਗਾ ਹੁਣ ਥੋੜ੍ਹੇ ਦਿਨਾਂ ਤਾਈਂ?
ਬਸ ਜਲਦੀ ਹੋ ਜਾਏਗਾ ਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਤਾਂ ਤਸਵੀਰਾਂ ਅੰਮ੍ਰਿਤਸਰ ਦੀ ਵਾਰਡ ਨੰਬਰ 24 ਦੀਆਂ ਨੇ, ਜਿੱਥੇ ਜੇਈ ਜਿਹੜੇ ਨੇ ਅਵਤਾਰ ਸਿੰਘ ਜੀ, ਉਹ ਵੀ ਪਹੁੰਚੇ ਹੋਏ ਨੇ। ਉਹਨਾਂ ਨੇ ਭਰੋਸਾ ਦਿੱਤਾ ਤੇ ਇਸ ਮਸਲੇ ਦਾ ਜਲਦ ਤੋਂ ਜਲਦ ਜਿਹੜਾ ਹੱਲ ਹੋਏਗਾ। ਉੱਥੇ ਹੀ ਆਮ ਜਨਤਾ ਜਿਹੜੀ ਪਰੇਸ਼ਾਨ ਨਜ਼ਰ ਆ ਰਹੀ ਹੈ, ਕਿਉਂਕਿ ਹਾਈ ਵੋਲਟੇਜ ਤਾਰਾਂ ਜਿਹੜੀਆਂ ਨੇ ਘਰਾਂ ਦੇ ਉੱਪਰੋਂ ਦੀ ਜਾ ਰਹੀਆਂ ਨੇ, ਜਾਨ ਮਾਲ ਦਾ ਡਰ ਬਣਿਆ ਹੋਇਆ। ਦੇਖਦੇ ਹਾਂ ਹੁਣ ਬਿਜਲੀ ਮਹਿਕਮੇ ਵਾਲੇ ਕਿੰਨੀ ਦੇਰ ਤਾਈਂ ਇਸ ਵੱਲ ਧਿਆਨ ਦਿੰਦੇ ਨੇ ਅਤੇ ਇਸ ਮਸਲੇ ਦਾ ਹੱਲ ਹੁੰਦਾ ਹੈ। ਮੈਨੂੰ ਦਿਓ ਇਜਾਜ਼ਤ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਗਿੱਲ ਲਾਲੀ, ਅੰਮ੍ਰਿਤਸਰ।